ਜਦੋਂ ਪੋਚਾ ਫੇਰੀਏ ਉਦੋਂ ਹੀ ਮੀਂਹ ਆ ਜਾਂਦਾ। ਭਾਵੇਂ ਇੱਕ ਮਹੀਨਾ ਪੋਚਾ ਨਾ ਨਾ ਫੇਰੀਏ ਤੇ ਮੀਂਹ ਨੂੰ ਪਤਾ ਹੀ ਨਹੀਂ ਆ ਕਿ ਮੈਂ ਆਉਣਾ ਵਾ। ਸਾਰੇ ਮੇਰੇ ਦੁਸ਼ਮਣ ਹੋ ਕੇ ਬਹਿ ਗਏ ਆ। ਰੱਬਾ, ਤੈਨੂੰ ਵੀ ਪਤਾ ਲੱਗ ਜਾਂਦਾ ਕਿ ਪ੍ਰੀਤ ਨੇ ਪੋਚਾ ਫੇਰਿਆ ਵਾ ਤੇ ਛੇਤੀ ਛੇਤੀ ਮੈਂ ਆ ਜਾ। ਕਿਤੇ ਮੇਰੇ ਤੇ ਤੂੰ ਹੀ ਤਰਸ ਕਰ ਲਾ, ਧਰਤੀ ਤੇ ਮੇਰੇ ਤੇ ਕੋਈ ਨਹੀਂ ਉਹ ਤਰਸ ਕਰਨ ਡਿਆ। ਆ ਜਿਹੜੀ ਮੇਰੀ ਸੱਸ ਹੀ ਆ ਨਾ, ਇਹ ਹੀ ਸਭ ਤੋਂ ਵੱਡੀ ਮੇਰੀ ਇੱਥੇ ਦੁਸ਼ਮਣ ਬਣੀ ਬੈਠੀ ਓ। ਤੇ ਸਹੁਰਾ ਤੇ ਪੈਲੀ ਕਿਸੇ ਨੂੰ ਦੇ ਦੇ ਲੱਗਾ ਵਾ। ਉਹ ਕਿੱਥੇ ਜਾਈਏ, ਕਿੱਥੇ ਮਰੀਏ, ਮੈਨੂੰ ਤੇ ਕੁਛ ਨਹੀਂ ਸਮਝ ਲੱਗਦੀ। ਸਾਰਿਆਂ ਨੇ ਸਾਨੂੰ ਹੀ ਸਤਾਉਣ ਤੇ ਲੱਕ ਬੰਨਿਆ ਵਾ ਕਿ ਕਿਤੇ ਇਹ ਨਾ ਸੌਖੇ ਹੋ ਜਾਣ।
ਜਿੰਨਾ ਚਿਰ ਮੈਂ ਇੱਥੇ ਬੈਠੀ ਰਹੀ ਨਾ, ਉਨਾ ਚਿਰ ਇਹਨੇ ਕੁਕੜੀ ਵਾਂਗੂ ਕੁੜ-ਕੁੜ ਕਰੀ ਜਾਣਾ, ਕਰੀ ਜਾਣਾ। ਡਈ ਤੇ ਮੈਨੂੰ ਸੁਣਾਉਣ ਵਾ, ਤੇ ਹੁਣ ਰੱਬ ਦੇ ਦੁਆਲੇ ਡਈ ਦੋਸ਼ ਕੱਢਣ। ਬੋਲੀ ਜਾ, ਮੈਂ ਵੀ ਨੀ ਕਿਸੇ ਗੱਲ ਦਾ ਜਵਾਬ ਦੇਣਾ, ਮੇਰੇ ਕਿਹੜੇ ਕੰਨ ਕਾਲੇ ਹੋ ਚੱਲੇ ਆ। ਇਹ ਤਾਂ ਕਪੱਤ ਨੂੰ ਆਵਾਜ਼ਾਂ ਮਾਰਦੀ ਆ, ਇਹਨੂੰ ਹੋਰ ਨਹੀਂ ਨਾ ਹੁਣ ਕੋਈ ਲੱਭਦਾ ਤੇ ਹੁਣ ਰੱਬ ਦੇ ਦੁਆਲੇ ਹੀ ਹੋ ਗਈ ਆ। ਜਿੰਨਾ ਚਿਰ ਮੈਂ ਇਹਦੀਆਂ ਅੱਖਾਂ ਸਾਹਮਣੇ ਬੈਠੀ ਰਹੀ ਨਾ, ਇਹਨੇ ਬੁੜ-ਬੁੜ ਕਰੀ ਜਾਣਾ ਵਾ। ਚੱਲ ਮਨਾ ਉੱਠ, ਮੈਂ ਤੇ ਜਾ ਕੇ ਨਹਾਵਾਂ ਧੋਵਾਂ। ਬੋਲੀ ਜਾ ਜਿੰਨਾ ਬੋਲਿਆ ਜਾਂਦਾ, ਸਰੀਰ ਤੇ ਮੇਰਾ ਅੱਗੇ ਹੀ ਨਹੀਂ ਠੀਕ, ਤੁਹਾਡੇ ਖਪਾ ਨੇ ਮੈਨੂੰ ਲੈ ਕੇ ਬਹਿ ਜਾਣਾ ਵਾ। ਮੇਰਾ ਤਾਂ ਸਿਰ ਹੀ ਲੈ ਲਿਆ ਇਹਨਾਂ ਨੇ ਕਿਤੇ।
ਜਿਹੜੀ ਵੀ ਗੱਲ ਕਰਨੀ ਆ ਤੇ ਮੇਰੇ ਸਾਹਮਣੇ ਕਰ ਹਾਂ, ਅੰਦਰ ਜਾ ਕੇ ਕਾਹਤੋਂ ਗਰੁੱਪ ਕੱਢਣ ਡਈ ਆ? ਇੱਥੇ ਤੇ ਬੜੀ ਸ਼ੇਰਨੀ ਬਣ ਡਈ ਆ।
ਕੀ ਹੋ ਗਿਆ ਵਾ?
ਤੁਸੀਂ ਕਿੱਥੇ ਗਏ ਸੀ?
ਗਿਆ ਤੇ ਕਿਤੇ ਨਹੀਂ, ਜਾਣਾ ਵਾ ਅਜੇ।
ਕਿੱਥੇ ਜਾਣਾ ਆ?
ਉਹ ਮੇਰਾ ਇਰਾਦਾ ਵਾ ਮੈਂ ਪਟਵਾਰੀ ਵੱਲ ਜਾਵਾਂ, ਉਹਦੀ ਸਲਾਹ ਸਲੂਹ ਲਵਾਂ ਕੋਈ ਵੀ ਬਾਪੂ ਤਾਂ ਸਾਡੇ ਨਾਂ ਤੇ ਜ਼ਮੀਨ ਕਰਨ ਨੂੰ ਮੰਨਣ ਨਹੀਂ ਡਿਆ, ਕੋਈ ਹੋਰ ਤਰੀਕਾ ਹੈਗਾ ਪੈਸੇ ਪੂਸੇ ਲੈ ਦੇ ਕੇ ਤੁਹਾਡੇ ਨਾਂ ਤੇ ਕਰ ਦੇਗਾ।
ਫਿਰ ਮੈਂ ਨਹੀਂ ਆ, ਘੜੀ ਵੀ ਨਾ ਲਾਓ ਤੇ ਛੇਤੀ ਛੇਤੀ ਜਾਓ।
ਚੱਲਿਆ ਵਾਂ ਬਸ।
ਪਰ ਇੱਕ ਕੰਮ ਕਰਿਓ, ਇਕੱਲੇ ਨਾ ਜਾਇਓ, ਇਹਨੂੰ ਨਾਲ ਖੜਿਓ।
ਇਹਨੂੰ ਮੈਂ ਨਾਲ ਕੀ ਖੜਾਂ? ਇਹਨੂੰ ਕਿਹੜਾ ਪਤਾ ਵਾ ਕਿਸੇ ਗੱਲ ਦਾ?
ਭਾਵੇਂ ਗੱਲ ਦਾ ਨਹੀਂ ਪਤਾ ਕਿੰਨੇ ਪੈਸੇ ਲੱਗਣੇ ਆ, ਕਿਹਨੂੰ ਮਿਲਣਾ ਵਾ, ਖੱਜਲ ਖਰਾਬੀ ਆਪ ਇਕੱਲੇ ਤੁਸੀਂ ਕਿਹੜੀ ਗੱਲੋਂ ਕਰੋ ਵੀ, ਮੋਟਰਸਾਈਕਲ ਦਾ ਤੇਲ ਹੀ ਨਹੀਂ ਮਾਣ ਹੈਗਾ।
ਅਜੇ ਸਿਰਫ ਗੱਲ ਕਰਨ ਚੱਲਿਆ ਵਾਂ, ਅਗਲਾ ਜਿੰਨੇ ਪੈਸੇ ਦੱਸੂਗਾ ਆ ਕੇ ਕਰ ਲਾਂਗੇ ਇਹਦੇ ਨਾਲ ਸਲਾਹ।
ਭਾ- ਭਾਵੇਂ ਤੁਸੀਂ ਗੱਲ ਕਰਨੀ ਚੱਲੇ ਆ ਨਾ ਤੇ ਆ ਕਵਲ ਭਾਜੀ ਨੂੰ ਲੈ ਕੇ ਜਾਇਓ।
ਉਹ ਮੈਂ ਨਹੀਂ ਉਹਨੂੰ ਖੜਨਾ, ਉਹਨੂੰ ਖੜਨ 'ਚ ਛੱਤੀਆਂ ਦਾ ਘਾਟਾ ਵਾ, ਤੂੰ ਰਹਿਣ ਦੇ। ਪਹਿਲਾਂ ਮੈਨੂੰ ਗੱਲ ਕਰ ਆਉਣ ਦੇ, ਬਾਅਦ ਵਿੱਚ ਸ- ਗੱਲ ਹੋ ਜੂਗੀ ਨਾ, ਜਿੰਨੇ ਸਾਰਾ ਕੁਝ ਕਰਨਾ ਵਾ ਉਹਦੇ ਨਾਲ ਗੱਲ ਕਰਾਂਗੇ।
ਮੇਰੀ ਗੱਲ ਸੁਣੋ, ਜ਼ਮੀਨ ਆਪਾਂ ਇਕੱਲਿਆਂ ਨੇ ਰੱਖਣੀ ਆ? ਹਿੱਸੇ ਤੇ ਦੋ ਹੋਣੇ ਆ, ਤੇ ਆਪਾਂ ਕਿਹੜੀ ਗੱਲੋਂ ਟੱਪੂ ਟੱਪੂ ਕਰਦੇ ਫਿਰੀਏ?
ਤੇ ਕੀ ਕਰੀਏ ਫਿਰ, ਬੈਠੇ ਰਹੀਏ?
ਉਹ ਬੈਠੇ ਨਾ ਰਹੀਏ, ਖੜੋ ਇਹਨਾਂ ਨੂੰ।
ਦਿਮਾਗ ਖਰਾਬ ਹੋ ਗਿਆ ਤੇਰਾ? ਇੱਕੋ ਗੱਲ ਦੇ ਪੇਸ਼ ਹੀ ਪੈ ਗਈ ਆ। ਚੰਗਾ ਭਲਾ ਪਤਾ ਵੀ ਹੈਗਾ ਉਹਨੂੰ, ਕਿਸੇ ਵੀ ਗੱਲ ਦਾ ਪਤਾ ਲੱਗਦਾ ਵਾ, ਉਹ ਤੇ ਢੰਡੋਰਾ ਪਿੱਟ ਦਿੰਦਾ ਵਾ। ਉਦਣ ਕੀ ਕੀਤਾ ਉਹਨੇ ਆ ਕੇ ਤੇ ਬਾਪੂ ਨੂੰ ਸਾਰੀਆਂ ਗੱਲਾਂ ਦੱਸਦੀਆਂ ਵੀ ਟਰੰਕ ਖੋਲਣ ਡੇ ਆ ਅੰਦਰ।
ਹਾਏ, ਮੇਰੇ ਤੇ ਦਿਮਾਗ 'ਚ ਆ ਗੱਲ ਹੀ ਨਹੀਂ ਆਈ। ਦਿਮਾਗ ਨੇ ਕੰਮ ਵੀ ਕਿੱਥੋਂ ਕਰਨਾ, ਚੌਵੀ ਘੰਟੇ ਤੇ ਆ ਬੁੱਢੜੀ ਦੇ ਨਾਲ ਮੇਰਾ ਕਲੇਸ਼ ਪਿਆ ਰਹਿੰਦਾ ਵਾ। ਚਲੋ ਫਿਰ ਇਦਾਂ ਕਰੋ, ਉਹ ਚਲਾਕਾਂ ਨੂੰ ਲੈ ਕੇ ਜਾਇਓ ਨਾਲ।
ਉਹ ਰੱਬ ਦਾ ਵਾਸਤਾ ਆਵੇ, ਰਹਿਣ ਦੇ, ਉਹ ਤਾਂ ਲੜਾਈ ਦੀ ਦੁਕਾਨ ਵਾ। ਖੁਸ਼ੀ ਪਵੇ ਤੇ ਉੱਥੇ ਪਟਵਾਰੀ ਕਹਦੇ ਵੀ ਇਦਾਂ ਨਹੀਂ ਹੋਣੀ ਤੁਹਾਡੇ ਨਾਂ ਤੇ, ਤੇ ਭਾਵੇਂ ਉੱਥੇ ਲੜ ਪਏ ਉਹਦੇ ਨਾਲ। ਮੈਂ ਨਹੀਂ ਉਹਨੂੰ ਨਾਲ ਖੜਨਾ, ਨਾਲੇ ਉਦਾਂ ਵੀ ਉਹ ਮੇਰੇ ਮਗਰ ਜਾਂਦੀ ਚੰਗੀ ਲੱਗਦੀ ਆ ਬਹਿ ਕੇ।
ਚਲੋ ਫਿਰ ਇੱਕ ਕੰਮ ਕਰਿਓ, ਜੇ ਇਕੱਲਿਆਂ ਨੇ ਜਾਣਾ ਨਾ ਤੇ ਮਰਲਾ ਜ਼ਮੀਨ ਆਪਣੇ ਨਾਂ ਤੇ ਵੱਧ ਕਰਾਉਣੀ ਜੇ।
ਉਹ ਚੰਗਾ, ਮਰਲੇ ਦੀ ਪਹਿਲਾਂ ਤੈਨੂੰ ਪੈ ਗਈ ਹੈ ਕਿ ਵੱਧ ਕਰਾਉਣੀ ਜੇ ਨਾ, ਜਿਹੜੀ ਹੈਗੀ ਆ ਆਪਣੀ ਉਹ ਵੀ ਪਤਾ ਨਹੀਂ ਮਿਲਣੀ ਅੱਜ ਕਿ ਨਹੀਂ ਮਿਲਣੀ।
ਮਿਲੂਗੀ ਤੇ ਸਹੀ, ਵੇਖਿਓ ਸਹੀ, ਰਗਾਂ 'ਚ ਗੂੜ ਦੇ ਕੇ ਨਾ ਇਹਨਾਂ ਕੋਲ ਜ਼ਮੀਨ ਲਵਾਂਗੇ, ਜਾਣ ਕਿਤੇ ਮੈਂ ਵੀ ਨਹੀਂ ਦੇਣੀ ਪੈਣੀ ਆਪਣੀ।
ਉਹ ਚੱਲ ਆ ਮੇਰਾ ਪਰਸ ਦੇ ਮੈਨੂੰ। ਆ ਪਜਾਮੇ ਦਾ ਵੀ ਆ ਵੇ ਬੋਝਾ ਉਧੜਿਆ, ਇਹਨੂੰ ਤੋਪਾ ਹੀ ਲਾ ਹੜ ਕਿਤੇ ਮਾਸਾ।
ਕੋਈ ਨਹੀਂ, ਆਓਗੇ ਤੇ ਫਿਰ ਲਾ ਦਾਂਗੀ।
ਮੇਰੀ ਗੱਲ ਸੁਣਨ ਨਾਲੇ, ਕਿਸੇ ਦੇ ਵੀ ਕੰਨੋਂ ਕੰਨ ਇਸ ਗੱਲ ਦੀ ਭਿਣਕ ਨਹੀਂ ਨਿਕਲਣੀ ਚਾਹੀਦੀ, ਠੀਕ ਆ, ਕਿ ਆਪਾਂ ਕੰਮ ਕਰਦੇ ਫਿਰਦੇ ਆ।
ਤੁਹਾਨੂੰ ਮੈਂ ਸ਼ਦੈਣ ਲੱਗਦੀ ਆ ਜਾਂ ਮੇਰੇ ਮੂੰਹ ਤੇ ਸ਼ਦੈਣ ਲਿਖਿਆ ਆ?
ਅੱਧਿਓਂ ਜ਼ਿਆਦਾ ਤਾਂ ਸਦੈਣ ਤੂੰ ਹੋ ਗਈ ਆ। ਇੱਕ ਵਾਰੀ ਪੈਲੀ ਨਾ ਲੱਗ ਲੈਣ ਦੇ, ਫਿਰ ਕੋਈ ਗੱਲ ਨਹੀਂ, ਤੇਰੇ ਲਈ ਬਦਾਮਾਂ ਦੀ ਬੋਰੀ ਲਿਆ ਕੇ ਦਊਂਗਾ, ਨਾਲ ਦਿਮਾਗ ਸੈੱਟ ਹੋ ਜੂ ਤੇਰਾ। ਚੰਗਾ।
ਮੇਰਾ ਦਿਮਾਗ ਖਰਾਬ ਹੋਣ ਡਿਆ ਜਿਹੜਾ ਮੈਨੂੰ ਆਹ ਗੱਲ ਕਹਿ ਕੇ ਗਏ ਆ। ਮੈਂ ਤਾਂ ਕਦੀ ਵੀ ਨਾ ਕੋਈ ਗੱਲ ਦੱਸਾਂ ਘਰ ਦੀ, ਤੇ ਇਹਨਾਂ ਨੇ ਕਾਹਤੋਂ ਮੈਨੂੰ ਆਹ ਗੱਲ ਕਹਿਤੀ ਆ? ਬਦਾਮਾਂ ਦੀ ਬੋਰੀ ਨਾਲ ਦਿਮਾਗ ਸਹੀ ਹੋ ਜਾਂਦਾ।
ਉਹ ਸੋਨੂ, ਜੀਤਾ, ਸੋਨੂ ਕਿੱਥੇ ਗਿਆ?
ਹਾਂਜੀ ਪਾਪਾ ਜੀ, ਆ ਜਾਓ, ਅੰਦਰ ਹੀ ਨੇ ਉਹ ਵੀ।
ਉਹਨੂੰ ਇੱਥੇ ਆਵਾਜ਼ ਮਾਰੋ।
ਠੀਕ ਹੈ, ਮੈਂ ਇੱਥੇ ਬੁਲਾ ਦਿੰਨੀ ਆ। ਬਾਹਰ ਆਇਓ ਜਰੀ ਕੁ। ਬਹਿ ਜਾਓ, ਮੈਂ- ਮੈਂ ਕੁਰਸੀ ਲਿਆਉਣੀ ਆ, ਬਹਿ ਜਾਓ।
ਬਾਪੂ ਜੀ, ਲੈ ਕੁਰਸੀ ਲੈ ਗਿਆ
ਉਹ ਚੱਲ ਕੁਰਸੀ ਰਹਿਣ ਦੇ, ਇੱਥੇ ਮੰਜੇ ਤੇ ਬਹਿ ਜਾਂਦੇ ਆ।
ਇੱਧਰ ਜੋ ਫਿਰ।
ਓਏ, ਉਹ ਮੇਰੇ ਨਾਲ ਜੋਗਿੰਦਰ ਹੋਣਾ ਨੇ ਗੱਲ ਕੀਤੀ ਆ ਵੀ ਮ, ਲੜਾਈ ਹੋ ਪਈ ਆ, ਹੇਠੋਂ ਰੋੜੀ ਹੋ- ਹੋਵੇ, ਸੱਟ ਸੁੱਟ ਤੇ ਨੀ ਲੱਗੀ ਕਿਤੇ?
ਉਹ ਨਹੀਂ ਪਾਪਾ ਜੀ, ਬਚਾ ਜਾਂ ਸੱਟ ਵਾਲੀ ਤੇ ਕੋਈ ਗੱਲ ਨਹੀਂ ਹੈਗੀ।
ਇੱਥੇ ਹੋ ਜਾਓ ਪਾਪਾ ਜੀ।
ਤੇ ਗੱਲ ਕੀ ਹੋਈ ਏ? ਜੇ ਮੈਂ ਉਹਨਾਂ ਨੂੰ ਪੁੱਛਦਾ, ਉਹਨਾਂ ਦੇ ਮ- ਸਗੋਂ ਅੱਗੋਂ ਕੋਈ ਇੱਕ ਦੀਆਂ ਦਸ ਸੁਣਾਉਣੀਆਂ।
ਉਹ ਹੋਣਾ ਕੀ ਆ, ਇੱਥੇ ਹੀ ਦੋਵੇਂ ਜੀ ਬਾਹਰ ਕੰਮ ਡੇ ਕਰਨ, ਸਫਾਈ ਕਰਨ ਡੇ ਸੀ ਤੇ ਆਵਾਜ਼ ਆਉਣ ਡਿਆ ਵੀ ਲਾ ਲਾ ਹੋਣ ਡਈ ਆ, ਇਹ ਪ੍ਰੀਤੀ ਡਈ ਉੱਚੀ ਉੱਚੀ ਬੋਲਣ ਮਾਤਾ ਨੂੰ, ਤੇ ਉਹ ਵੇਖਣ ਬਾਹਰ ਗਏ ਆ ਤੇ ਬਾਹਰ ਜਾ ਕੇ ਪਰਲੇ ਬੰਨੇ ਉਹ ਵੀ ਆ ਗਈ ਆ, ਵਿੱਕੀ ਵੀ ਉੱਥੇ ਸੀ।
ਹਾਂ, ਅੱਛਾ।
ਤੇ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ ਸਾਡੇ ਨਾਲ, ਤਾਂ ਠਾਏ ਸਗੋਂ ਥਾਂ ਨੂੰ ਤੇ ਰੋੜੇ ਪਏ।
ਅਸੀਂ ਤਾਂ ਗਾਂਹ ਜਾਣਾ ਹੀ ਨਹੀਂ, ਅਸੀਂ ਤੇ ਬਸ ਇਸੇ ਕਰਕੇ ਚੱਲ ਗਏ ਵੀ ਬੀਬੀ ਨਾਲ ਥਾਂ ਤਾਂ ਹੋਣ ਡਿਆ ਤੇ ਵੱਧ ਘੱਟ ਕੋਈ ਗੱਲ ਨਾ ਹੋ ਜੇ।
ਮੈਂ ਕਿਹਾ ਉਹਨੂੰ ਸੱਟ ਪੇਟ ਲਾ ਦੇਣਾ, ਤਾਂ ਕਰਕੇ ਮੈਂ ਗਿਆ ਸੀ ਬਾਹਰ।
ਇਹਨਾਂ ਦਾ ਪਤਾ ਨਹੀਂ ਦਿਮਾਗ ਕਿਉਂ ਫਿਰਿਆ ਵਾ, ਇਹਨਾਂ ਕੀ ਕਰ ਕਰਾਉਣਾ, ਮੈਨੂੰ ਤੇ ਇਹਨਾਂ ਦੀ ਕੋਈ ਸਮਝ ਆਉਣ ਨਹੀਂ ਡਈ ਹੁਣ।
ਪਾਪਾ ਜੀ, ਛੋਟਾ ਮੂੰਹ ਤੇ ਵੱਡੀ ਗੱਲ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਮੈਂ ਤੇ ਆਨੀ ਆ ਵੀ ਇਹਨਾਂ ਤੇ ਨਾ ਦਰਖਾਸਤ ਦੇ ਦਿਓ, ਜਿਹੜੇ ਇਹ ਜ਼ਿਆਦਾ ਹੀ ਵਧੇ ਫਿਰਦੇ ਆ ਨਾ, ਤੇ ਇਹਨਾਂ ਨੂੰ ਠੰਡ ਪੈ ਜਾਏਗੀ।
ਉਹ ਕੋਈ ਗੱਲ ਨਹੀਂ, ਮੈਂ ਇਹਨਾਂ ਦਾ ਪੱਕਾ ਹੀ ਹੱਲ ਲੱਭ ਲਿਆ, ਉਹੋ ਹੀ ਕਰਨਾ ਪੈਣਾ ਇਹਨਾਂ ਨਾਲ।
ਆਹੋ, ਇਦਾਂ ਤੇ ਡਰ ਹੀ ਰਹਿੰਦਾ ਕਿਹੜੇ ਵੇਲੇ ਕਿਹਨੂੰ ਸੱਟ ਪੇਟ ਲਾ ਦੇਣ ਤੇ ਫੇਰ।
ਮਾੜੀ ਮੋਟੀ ਨਾ ਦਰਖਾਸਤ ਦਿੱਤੀ ਹੋਏਗੀ ਨਾ ਥਾਣੇ ਤੇ, ਜੇ ਕੱਲ ਨੂੰ ਵੱਧ ਘੱਟ ਗੱਲ ਕਰਨਗੇ ਵੀ ਕੋਈ ਜਾਂ ਸੱਟ ਪੇਟ ਲਾਉਣਗੇ ਤੇ ਸਾਡੀ ਸੁਣਵਾਈ ਤੇ ਹੋ ਜਾਊਗੀ ਕਿ ਪਹਿਲਾਂ ਵੀ ਪੁਲਿਸ ਨੂੰ ਦੱਸਿਆ ਵੀ ਆਹ ਕੋਈ ਕਰਦੇ ਆ।
ਨਾਲੇ ਇਹਨਾਂ ਨੂੰ ਵੀ ਦੱਸਿਆ ਹੋਏਗਾ ਵੀ ਅਸੀਂ ਪਰਚਾ ਦਿੱਤਾ ਤੇ ਇਹ ਵੀ ਸੰਭਲ ਕੇ ਪੈਣਗੇ, ਐਦਾਂ ਹੀ ਵਧੇ ਵਧੇ ਵੱਧਦੇ ਹੀ ਜਾਂਦੇ ਆ।
ਦਰਖਾਸਤਾਂ ਦਾ ਇਹਨਾਂ ਨੂੰ ਕਿੱਥੇ ਡਰ ਵਾ? ਇਹਨਾਂ ਨੂੰ ਡਰ ਹੋਏ ਤੇ ਇਹ ਇਹੋ ਜਿਹੇ ਕੰਮ ਕਰਨ ਹੀ ਨਾ। ਇਹਨਾਂ ਦਾ ਮੈਂ ਪੱਕਾ ਹੀ ਹੱਲ ਸੋਚਿਆ ਵਾ ਤੇ ਤੂੰ ਮੇਰੇ ਨਾਲ ਚੱਲ।
ਪਾਪਾ ਜੀ, ਜਾਣਾ ਕਿੱਥੇ ਆ?
ਉਹ ਜਾਣਾ ਜਿਹੜਾ ਮ- ਮ- ਕਰ ਦਿੰਦੇ ਬੇਦਖਲ, ਇਹ ਲਿਖ ਕੇ ਤੇ ਨਾਲੇ ਸਰਪੰਚ ਨੂੰ ਕਹਿ ਦਈਏ ਤੇ ਨਾਲੇ ਉਹ ਦੱਸ ਵੀ ਕਿੱਥੇ ਜਾਣਾ ਪੈਣਾ ਵਾ।
ਪਾਪਾ ਜੀ, ਆ ਬੇਦਖਲ ਕਰਨ ਵਾਲਾ ਫੈਸਲਾ ਬੜਾ ਵੱਡਾ ਜੇ, ਤੇ ਜੇ ਤੁਸੀਂ ਬੇਦਖਲ ਕੀਤਾ ਨਾ ਤੇ ਗੱਲ ਬੜੀ ਦੂਰ ਤੱਕ ਜਾਣੀ ਆ। ਤੇ ਦੂਜੀ ਗੱਲ, ਇਹਨਾਂ ਨੇ ਮੇਰਾ ਨਾਂ ਲਾਉਣਾ ਵਾ, ਇਹ ਤੇ ਅੱਗੇ ਨਹੀਂ ਮੈਨੂੰ ਛੱਡਦੇ ਹੈਗੇ, ਹਰੇਕ ਕੰਮ 'ਚ ਮੇਰਾ ਨਾਂ ਲਾਉਂਦੇ ਆ ਵੀ ਜੋ ਵੀ ਸਾਡੇ ਘਰ 'ਚ ਲੜਾਈ ਝਗੜਾ ਹੋਣ ਡਿਆ ਵਾ ਨਾ, ਸਾਰਾ ਤੇਰੇ ਕਰਕੇ ਹੋਣ ਡਿਆ ਵਾ। ਤੇ ਜੇ ਤੁਸੀਂ ਦੋਵਾਂ ਮੁੰਡਿਆਂ ਨੂੰ ਬੇਦਖਲ ਕਰਤਾ, ਇਹ ਇਲਜ਼ਾਮ ਵੀ ਮੇਰੇ ਸਿਰ ਤੇ ਲੱਗ ਜਾਣਾ ਵਾ।
ਪਾਪਾ ਜੀ, ਇਹ ਤੇ ਮੂੰਹ ਹੀ ਮੂੰਹ ਹੀ ਕਹਿੰਦੀਆਂ ਸਾਰੇ ਪਿੰਡ ਦੇ ਵਿੱਚ ਵੀ ਜਿੰਨਾ ਕਸੂਰ ਆ ਸਾਰਾ ਇਹਨਾਂ ਦਾ ਹੀ ਆ। ਉਦਣ ਵੱਟੇ ਵੀ ਇਸੇ ਕਰਕੇ ਚਲਾਏ ਸੀ ਵੀ ਜਿਹੜਾ ਸਾਡਾ ਘਰ ਦਾ ਜਿੰਨਾ ਬੇੜਾ ਗਰਕ ਹੁੰਦਾ ਨਾ, ਇਹ ਦੋਵੇਂ ਜੀ ਕਰਨ ਡੇ ਨੇ, ਇੱਥੋਂ ਤੱਕ ਇਲਜ਼ਾਮ ਲਾਉਣ ਡੇ ਸਾਡੇ ਤੇ। ਪਾਪਾ ਜੀ, ਹੁਣ ਤੁਸੀਂ ਦੱਸੋ, ਅਸੀਂ ਤੁਹਾਨੂੰ ਕਿੰਨਾ ਕੁ ਇਹਨਾਂ ਦੇ ਖਿਲਾਫ ਭੜਕਾਉਂਦੇ ਆ? ਬਸ ਤੁਸੀਂ ਆਉਂਦੇ ਹੋ ਤੇ ਆਪਣਾ ਦੁੱਖ ਸਾਂਝਾ ਕਰ ਜਾਂਦੇ ਹੋ ਤੇ ਡਫੋਲ ਜਾਂਦੇ ਹੋ ਆਪਣਾ, ਤੇ ਅਸੀਂ ਵੀ ਸੁਣ ਜਾਂਦੇ ਆ ਤੁਹਾਡੀਆਂ ਗੱਲਾਂ, ਤੇ ਇਹਦੇ ਵਿੱਚ ਕੀ ਮਾੜਾ ਕਰਦੇ ਆ ਅਸੀਂ?
ਪੁੱਤ, ਕਾਵਾਂ ਦੇ ਆਖੇ ਢੋਲ ਨਹੀਂ ਪਾੜਦੇ ਹੁੰਦੇ, ਬਾਕੀ ਕੁੱਤੇ ਭੌਂਕਦੇ ਹੁੰਦੇ ਆ ਤੇ ਹਾਥੀ ਆਪਣੀ ਚਾਲੇ ਤੁਰਿਆ ਜਾਂਦਾ ਹੁੰਦਾ ਵਾ, ਉਹਨ ਤੁਰੇ ਜਾਣਾ ਵਾ। ਬਾਕੀ ਸਾਰੇ ਪਿੰਡ ਨੂੰ ਪਤਾ ਇਹਨਾਂ ਦੀਆਂ ਕਰਤੂਤਾਂ ਦਾ। ਆ ਮੈਂ ਪਿੰਡ ਵੜਨ ਲੱਗਾ ਸੀ ਤੇ ਮੈਨੂੰ ਵੀਹਾਂ ਜਾਣਿਆਂ ਨੇ ਆਖਿਆ ਵੀ ਇਹਨਾਂ ਨੇ ਆਹ ਕਰਤੂਤ ਕੀਤੀ ਓ।
ਉਹ ਪਾਪਾ ਜੀ, ਆ ਕੰਮ ਤੇ ਇਦਾਂ ਦੇ ਕਰਦੇ ਹੀ ਆ, ਪਰ ਮੇਰੀ ਸਲਾਹ ਮੰਨੋ ਨਾ, ਭੈਣ ਵੀ ਆਂਦੀ ਸੀ ਵੀ ਮੈਂ ਥੋੜੇ ਦਿਨਾਂ ਤੱਕ ਆ ਜਾਣਾ ਵਾ, ਉਹਨੂੰ ਆ ਲੈਣ ਦਿਓ, ਫਿਰ ਤੁਸੀਂ ਬੇਦਖਲ ਵਾਲਾ ਕੰਮ ਕਰਿਓ।
ਉਹਦਾ ਕੀ ਪਤਾ ਵੀ ਉਹਨਾਂ ਇਹ ਦਸ ਵੀਹ ਦਿਨ ਲੇਟ ਹੀ ਨਹੀਂ ਆਉਣਾ, ਕੰਮ ਉਹੋ ਹੀ ਆ ਜਿਹੜਾ ਹੋ ਹੀ ਜਾਵੇ। ਮੈਨੂੰ ਨਹੀਂ ਡਰ ਇਹਨਾਂ ਦਾ ਮਾਸਾ ਵੀ। ਕਿਤੇ ਉਦਣ ਤੱਕ ਇਹ ਜਿੰਨੇ ਪੁੱਤਰੇ ਫਿਰਦੇ ਆ, ਇਹਨਾਂ ਹੋਰ ਕੋਈ ਚੰਨ ਚੜਾ ਲੈਣਾ ਈ। ਤੂੰ ਮੈਨੂੰ ਉਹ ਕਾਗਜ਼ੇ ਦੱਸ ਵੀ ਉਹ ਲੱਗਣੇ ਕਿੱਥੇ ਆ, ਉੱਥੋਂ ਕਢਵਾ ਲਈਏ।
ਪਾਪਾ ਜੀ, ਕਾਗਜ਼ ਕਾਹਦੇ ਲੱਗਣੇ ਆ ਫਿਰ? ਅਖਬਾਰ 'ਚ ਕਢਾਉਣਾ ਪੈਣਾ ਪਹਿਲਾਂ ਤੇ ਬਾਅਦ 'ਚ ਅਖਬਾਰ ਦਾ ਟੋਟਾ ਲੈ ਕੇ ਕਚਹਿਰੀ ਜਾਣਾ ਪੈਣਾ ਵਾ।
ਚੱਲ ਠੀਕ ਆ, ਤੂੰ ਫੇਰ ਹੋ ਜਾ ਵਿਹਲਾ ਕੰਮ ਕਾਰ ਤੋਂ, ਤੇ ਇਹ ਕੰਮ ਕਰਨਾ ਜ਼ਰੂਰ ਆ। ਇਹਨਾਂ ਨੂੰ ਠੰਡ ਤਾਂ ਹੀ ਪੈਣੀ ਜੇ ਆਹ ਕੰਮ ਪੱਕਾ ਕਰਾਂਗੇ ਤੇ।
ਮੇਰੀ ਗੱਲ ਸੁਣੋ, ਪਾਪਾ ਜੀ ਦੇ ਹੁੰਦਿਆਂ ਤਾਂ ਮੈਂ ਕੋਈ ਗੱਲ ਨਹੀਂ ਕੀਤੀ ਵੀ ਚੱਲ ਸਿਆਣੇ ਬਿਆਣੇ ਗੱਲ ਕਰਨ ਡੇ, ਚੰਗੇ ਨਹੀਂ ਲੱਗੀਦਾ। ਤੇ ਮੈਂ ਆਨੀ ਆ ਵੀ ਤੁਸੀਂ ਨਾਲ ਨਾ ਜਾਓ ਪਾਪਾ ਜੀ ਦੇ। ਅੱਜ ਜਿੱਦਾਂ ਦੇ ਹੈਗੇ ਨਾ ਅੰਤਰੇ, ਇਹ ਤੇ ਕੰਧਾਂ ਬਰੂਹੀ ਲੱਗ ਲੱਗ ਕੇ ਵੇਂਦੇ ਹਨ ਵੀ ਕਿੱਧਰ ਜਾਂਦੇ ਆ ਕਿੱਧਰ ਨਹੀਂ। ਤੇ ਜਿੱਦਣ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਵੀ ਤੁਸੀਂ ਨਾਲ ਗਏ ਹੋ, ਇਹਨਾਂ ਨੇ ਤਾਂ ਉਂਝ ਨਹੀਂ ਸਾਨੂੰ ਛੱਡਣਾ। ਇਹਨਾਂ ਨੂੰ ਤੇ ਆਪਣਾ ਨਹੀਂ ਹੈਗਾ ਕਿਤੇ ਡਰ ਵੀ ਅਸੀਂ ਮਰ ਮੁੱਕ ਜਾਵਾਂਗੇ, ਤੇ ਇਹਨੂੰ ਸਾਡਾ ਕਾਹਦਾ ਡਰ ਹੋਣਾ ਵਾ, ਵੱਢ ਵੁੱਢ ਜਾਣਾ ਸਾਨੂੰ ਇਹਨਾਂ ਨੇ।
ਜੀ ਤਾਂ ਮੈਂ ਵੀ ਕੀ ਕਰਾਂ, ਤੇਰੇ ਬੈਠਿਆਂ ਸਾਰੀ ਗੱਲ ਹੋਈ ਆ। ਜੇ ਮੈਂ ਨਾ ਨਾਲ ਜਾਵਾਂ ਤਾਂ ਫਿਰ ਕੌਣ ਜਾਏ ਹੋਰ?
ਕਹਿ ਦੇਣ ਕਿਸੇ ਨੂੰ ਕੋਈ ਪਿੰਡ 'ਚ ਹੋਰ ਕੋਈ ਬੰਦਾ ਲੈ ਜਾਣ, ਸਾਡੇ ਸਿਰ ਤੇ ਤਾਂ ਨਾ ਗੱਲ ਆਊਗੀ।
ਮੈਂ ਤੇ ਅੱਗੇ ਡਿਆਂ ਟਰਕਾਉਣ ਵੀ ਚੱਲ ਭੈਣ ਆ ਜਾਂਦੀ ਆ, ਸਗੋਂ ਉਹਦਾ ਨਾਲ ਤੁਹਾਨੂੰ ਆਸਰਾ ਹੋ ਜਾਊਗਾ ਤੇ ਆਪੇ ਸਾਰਾ ਕੰਮ ਆਣ ਕੇ ਕਰਾ ਦੂਗੀ। ਪਰ ਬਾਪੂ ਦੀ ਵੀ ਗੱਲ ਸੱਚੀ ਆ ਵੀ ਜਿੰਨੇ ਭੂਏ ਚੜੇ ਫਿਰਦੇ ਆ, ਕੋਈ ਹੋਰ ਨਾ ਚੰਨ ਚਾੜ ਦੇਣ।
ਉਹ ਤੇ ਮੈਂ ਵੀ ਆਨੀ ਆ, ਠੀਕ ਹੈ, ਬਾਪੂ ਜੀ ਦਾ ਚਲੋ ਤਰਸ ਵੀ ਆਉਂਦਾ, ਸਾਥ ਵੀ ਦੇਣਾ ਚਾਹੀਦਾ ਵਾ, ਪਰ ਇਹਨਾਂ ਦੇ ਮੂੰਹ ਨਹੀਂ ਨਾ ਫੜੇ ਹੈਗੇ। ਇਹਨਾਂ ਨੇ ਤੇ ਉੱਚੀ ਉੱਚੀ ਸਾਰੇ ਪਿੰਡ 'ਚ ਰੌਲਾ ਪਾਉਣਾ ਵਾ ਵੀ ਇਹਨਾਂ ਨੇ ਜਾਣ ਬੁੱਝ ਕੇ ਬੇਦਖਲ ਕਰਾਇਆ ਵਾ।
ਜੀਤਾਂ ਜਿੱਥੇ ਇੰਨਾ ਨਾਂ ਪਹਿਲਾਂ ਲੱਗਣ ਡਿਆ ਬਿਨਾਂ ਕੁਝ ਕੀਤਿਆਂ, ਤੇ ਇਹ ਵੀ ਲੱਗ ਜੂਗਾ ਤੇ ਫਿਰ ਕੀ ਫਰਕ ਪੈਣ ਡਿਆ ਵਾ? ਉਹ ਤੇ ਸੌਖੇ ਹੋ ਜਾਣਗੇ ਨਾ।
ਤੇ ਮੁੜ ਕੇ ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ ਇਕੱਲੇ, ਸੱਟ ਪਿੱਟ ਲਾ ਦੇਣਗੇ ਤੇ ਫਿਰ ਬੰਬੀ ਦੇ ਵੀ ਨੇਰੇ ਨੇਰੇ ਜਾਂਦੇ ਹੋ ਤੁਸੀਂ ਪਾਣੀ ਲਾਉਣ।
ਉਹ ਤੇ ਇਦਾਂ ਹੀ ਆ ਹੁਣ ਆਪਣੇ ਮਨ ਦੇ ਕਿਆਸ ਰਾਈਆਂ ਵਾ, ਕੀ ਪਤਾ ਕੀ ਹੋਣਾ ਗਾਂ ਤੇ ਕੀ ਨਹੀਂ ਹੋਣਾ। ਕੀ ਤਾਂ ਹੋ ਸਕਦਾ ਕਿ ਸੁਧਰ ਹੀ ਜਾਣ, ਬਾਪੂ ਦੇ ਪੈਰੀ ਪੈ ਜਾਣ ਬੇਬੇ ਦੇ ਆਣ ਕੇ ਵੀ ਸਾਨੂੰ ਮਾਫ ਕਰ ਦਿਓ, ਸਾਡੇ ਕੋਲ ਗਲਤੀ ਹੋ ਗਈ ਆ। ਇਦਾਂ ਵੀ ਹੋ ਸਕਦਾ।
ਹੂੰ ਇਹ ਨਸਲਾਂ ਨਹੀਂ ਸੁਧਰਨ ਵਾਲੀਆਂ ਹੈਗੀਆਂ।
ਇਹ ਤਾਂ ਹੁਣ ਬੇਦਖਲ ਕਰਾਇਆ ਪਤਾ ਲੱਗੂਗਾ ਵੀ ਸੁਧਰਦੇ ਆ ਜਾਂ ਇਹ ਤੋਂ ਵੀ ਵਿਗੜਦੇ ਆ। ਹੁਣ ਜੋ ਵੀ ਹੋਊਗਾ ਵੇਖੀ ਜਾਊਗੀ, ਜਾਣਾ ਤੇ ਪੈਣਾ ਹੀ ਆ ਮੈਨੂੰ।
ਹਾਏ ਹਾਏ, ਤੁਸੀਂ ਸਮਝਣ ਕਿਉਂ ਨਹੀਂ ਡਏ ਮੇਰੀ ਗੱਲ? ਦੋ ਅੱਗੇ ਹੱਲੇ ਉਹਨਾਂ ਨੇ ਕਰਤੇ ਆ, ਘਰ ਵੀ ਆ ਗਏ ਆ, ਗਲੀ 'ਚ ਵੀ ਵੱਟੇ ਮਾਰਦੇ ਆ, ਤੇ ਮੈਨੂੰ ਡਰ ਲੱਗਦਾ ਜੇ। ਇਹ ਤਾਂ ਭਾਪੇ ਨੂੰ ਆਪ ਸਮਝਣਾ ਚਾਹੀਦਾ ਨਾ ਵੀ ਮੈਂ ਇਸ ਕੰਮ ਦੇ ਵਿੱਚ ਤੇ ਤੁਹਾਨੂੰ ਨਾਲ ਨਾ ਹੀ ਖੜਾਂ।
ਜੀਤਾ ਮੈਂ ਵੀ ਕੀ ਕਰਾਂ, ਦੱਸਣ ਦੇ ਤੈਨੂੰ ਵੀ ਤੇਰੇ ਹੁੰਦਿਆਂ ਸਾਰੀ ਗੱਲ ਹੋਈ ਆ, ਕਿੱਦਾਂ ਮੈਂ ਨਾ ਕਰਦਾ ਬਾਪੂ ਨੂੰ? ਨਹੀਂ ਪਤਾ ਲੱਗਦਾ ਉਹਨੂੰ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਕਿੱਥੋਂ ਕਾਗਜ਼ ਲਿਆਉਣੇ ਆ, ਕਿ ਕਿਹਦੇ ਕੋਲ ਲਿਖਾਉਣਾ ਵਾ, ਕੀ ਕਰਨਾ ਵਾ।
ਮੇਰੀ ਗੱਲ ਸੁਣ, ਤੁਸੀਂ ਹੋਰ ਕੋਈ ਬੰਦਾ ਲੱਭ ਦੋ, ਪਿੰਡ ਦੇ ਵਿੱਚ ਬਥੇਰੇ ਆ, ਤੇ ਕਿਸੇ ਨੂੰ ਕਹਿ ਦੋ ਵੀ ਨਾਲ ਬਾਪੂ ਜੀ ਦੇ ਚੱਲ ਜਾਣਾ।
ਉਹ ਐਵੇਂ ਨਾ ਡਰੀ ਜਾ, ਫਿਕਰ ਨਾ ਕਰ, ਮੈਨੂੰ ਪਤਾ ਕਿੰਨੇ ਕੁ ਜੋਗੇ ਹੈਗੇ ਆ। ਇਹ ਸਿਰਫ ਡਰਾਵੇ ਦੇਣ ਜੋਗੇ ਹੀ ਆ। ਜੇ ਰੋੜੇ ਮਾਰਨੇ ਹੁੰਦੇ ਉਹਨਾਂ ਸਿਰ 'ਚ ਰੋੜੇ ਨਾ ਮਾਰਦੇ, ਪਰ ਆ ਪਾਣੀ 'ਚ ਹੀ ਮਾਰੀ ਗਿਆ ਰੋੜੇ, ਸੜਕ ਤੇ ਮਾਰੀ ਗਿਆ ਵਾ। ਇੰਨੇ ਜੋਗੇ ਹੈ ਨਹੀਂ ਆ, ਤੂੰ ਨਾ ਐਵੇਂ ਡਰੀ ਜਾ, ਛੱਡ ਪਰਾਂ ਇਹ ਗੱਲਾਂ ਨੂੰ। ਕੋਈ ਨਹੀਂ ਜਾਵਾਂਗੇ, ਮੈਨੂੰ ਪਤਾ ਵਾ ਕੀ ਕਰਨਾ ਨੇ ਕੀ ਨਹੀਂ ਨਹੀਂ ਕਰਨਾ। ਬਾਕੀ ਭੈਣ ਨੇ ਆ ਜਾਣਾ ਵਾ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਉਹਨੇ ਆਪੇ ਇਹਨਾਂ ਨੂੰ ਠੰਡਿਆ ਕਰ ਦੇਣਾ ਆਣ ਕੇ।
ਇੰਜ ਕਰੋ ਹਾਂ ਵੀ ਤੁਸੀਂ ਭੈਣ ਨੂੰ ਫੋਨ ਕਰੋ, ਛੇਤੀ ਆ ਜੇ।
ਜੀ ਤਾਂ ਮੈਂ ਫੋਨ ਫਾਨ ਨਹੀਂ ਕਰਨਾ ਹੈਗਾ, ਜਦੋਂ ਉਹਨੇ ਆਉਣਾ ਨਾ ਆਪੇ ਆ ਜਾਣਾ ਆਪਣਾ ਟਾਈਮ ਕੱਢ ਕੇ। ਨਾਲੇ ਮੀਂਹ ਆਉਂਦਾ ਪਿਆ ਹੁਣ, ਜਾਂ ਕੁਰਸੀ ਮੈਂ ਅੰਦਰ ਰੱਖ ਤੇ ਮੰਜੀ ਵੀ ਅੰਦਰ ਕਰ, ਮੈਂ ਆਪਣਾ ਕੰਮ ਕਰ ਵੇਖਾਂ ਬਾਹਰ ਕੋਈ।
ਗੱਲ ਟਰਕਾ ਕੇ ਚਲ ਗਏ ਆ, ਕਿਤੇ ਮਰ ਜਾਣ ਇਹੋ ਜੇ, ਇਹਨਾਂ ਦਾ ਸਿਆਪਾ ਹੋ ਜੇ। ਲੜਾਈ ਆਪਣੇ ਘਰ ਦੀ ਆ ਤੇ ਡਰਾ ਮੈਨੂੰ ਛੜਿਆ ਇੱਧਰ, ਮੈਂ ਸੈਂਸੇ 'ਚ ਪਈ ਰਹਿੰਦੀ ਆ ਦਿਨ ਰਾਤ। ਜਦੋਂ ਬਾਹਰ ਵੀ ਜਾਂਦੇ ਆ ਤਾਂ ਵੀ ਇੱਧਰ ਧਿਆਨ, ਅੰਦਰ ਆਉਂਦੇ ਆ ਤਾਂ ਵੀ ਧਿਆਨ ਇੱਧਰ ਹੀ ਰਹਿੰਦਾ ਮੇਰਾ। ਨਾ ਨਖੱਤਿਆਂ ਨੇ ਨਾ ਆਪ ਜੀਣਾ ਵਾ ਤੇ ਨਾ ਸਾਨੂੰ ਹੀ ਜੀਣ ਦੇਣਾ ਵਾ। ਅੰਤਰਿਆਂ ਨੇ ਕੜਾਈ 'ਚ ਹੀ ਪਾਇਆ ਵਾ ਕਲਹਿਣੇ ਕਿਸੇ ਥਾਂ ਦੇ।
ਸਾਬਣ ਕਿੱਥੇ ਰੱਖਤਾ? ਨਾ ਕਿਤੇ ਸਰਫ ਦੇਹਣ ਡਿਆ ਵਾ। ਨੀ ਨਾ ਕੋਈ ਸਾਬਣ ਲੱਭਣ ਡਿਆ, ਨਾ ਸਰਫ ਲੱਭਣ ਡਿਆ ਵਾ। ਮੈਂ ਸਦਾਈਆਂ ਵਾਂਗੂ ਕਦੀ ਕਿਤੇ ਹੱਥ ਮਾਰਨ ਡਈ, ਕਦੀ ਕਿਤੇ ਮਾਰਨ ਡਈ ਆ।
ਜਿਹੜੇ ਹਿਸਾਬ ਨਾਲ ਲੜਾਈ ਕਰਦੀ ਆ, ਉਸੇ ਹਿਸਾਬ ਨਾਲ ਚੀਜ਼ਾਂ ਲੱਭ ਲਾ। ਮੈਂ ਕਿਹੜੀਆਂ ਲੁਕਾਤੀਆਂ ਵਾ ਕਿ ਜਾਂ ਮੈਂ ਆਪਣੇ ਪੇਕੇ ਛੱਡ ਆਈ ਆ? ਤੁਹਾਨੂੰ ਸ਼ੱਕ ਤੇ ਇਹੀ ਹੋਈ ਆ ਨਾ ਕਿ ਇਹ ਆਪਣੇ ਪੇਕੇ ਚੀਜ਼ਾਂ ਛੱਡ ਆਉਂਦੀ ਆ। ਉਦੋਂ ਦੀ ਮੈਂ ਇੱਥੇ ਹੀ ਆ, ਮੈਂ ਗਈ ਤੇ ਨਹੀਂ ਨਾ, ਜਾਂ ਉਧਰੋਂ ਤੇ ਨਹੀਂ ਨਾ ਕੋਈ ਇੱਥੇ ਆ ਗਿਆ।
ਤੇ ਸਭ ਕੁਝ ਇੱਥੇ ਪਿਆ ਹੁੰਦਾ ਵਾ, ਤੇ ਹੁਣ ਕਿੱਥੇ ਉਹ ਚਲ ਗਿਆ ਵਾ?
ਮੈਨੂੰ ਕੀ ਪਤਾ ਕਿੱਥੇ ਚੱਲ ਗਿਆ। ਮੈਨੂੰ ਤੇ ਤਾਂ ਕਹੋ ਨਾ ਕਿ ਜਾਂ ਮੈਂ ਕੋਈ ਚੀਜ਼ਾਂ ਲੁਕਾਈਆਂ ਹੁਣ। ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਹੱਥਾਂ ਵਿੱਚ ਹੀ ਆ।
ਅੱਜ ਤੱਕ ਮੈਂ ਨਹੀਂ ਕਦੀ ਜਿੰਦਰੇ ਮਾਰੇ। ਆ ਜਿੰਦਰੇ ਮਾਰਨ ਦੀ ਤੇ ਚਾਬੀ ਨੇਫੇ ਨਾਲ ਬੰਨਣ ਦੀ ਆਦਤ ਤੁਹਾਨੂੰ ਹੀ ਆ, ਉਹ ਮੈਨੂੰ ਨਹੀਂ ਹੈਗੀ।
ਨੀ ਮੈਂ ਕਿੰਨੀਆਂ ਕੁ ਚਾਬੀਆਂ ਨੇਫਿਆਂ ਚ ਪਾਉਣੀ ਆ ਤੇ ਕਿੰਨੀਆਂ ਕੁ ਮੈਂ ਲਕਾਉਣੀ ਆ। ਕਦੋਂ ਦੀ ਤੂੰ ਆਈ, ਕਦੀ ਵੇਖਿਆ ਮੈਂ ਜਿੰਦਾ ਮਾਰਿਆ? ਮੈਂ ਕਦੀ ਸਾਬਣਾ ਛੋਡਿਆਂ ਨੂੰ ਨਹੀਂ ਮਾਰਿਆ। ਹੋਇਆ ਕੋਈ ਪੈਸੇ ਧੇਲੇ ਨੂੰ ਮਾਰ ਲਿਆ, ਕਿਸੇ ਟੂੰਬ ਥੱਲੇ ਨੂੰ ਮਾਰ ਲਿਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੰਦਰਾ ਮੈਂ ਮਾਰਿਆ ਹੈ, ਉਹ ਵੀ ਮੈਂ ਸਾਬਣ ਨੂੰ ਮਾਰਨਾ ਵਾ?
ਹੋਰ ਕਿਹਨੂੰ ਮਾਰਿਆ? ਮੈਨੂੰ ਕਿਤੇ ਕੋਹ ਲੱਭਣ ਨਹੀਂ ਡਿਆ। ਇੱਥੇ ਸਾਰਾ ਸਾਬਣ ਤੇਲ ਹੁੰਦਾ ਈ, ਆ ਕੰਘੀ ਤੱਕ ਨਹੀਂ ਤੂੰ ਕੁਛ ਰਹਿਣ ਦਿੱਤਾ।
ਅੱਛਾ ਅੱਛਾ, ਮੇਰਾ ਵੀ ਦਿਮਾਗ ਖਰਾਬ ਹੋ ਗਿਆ। ਜੀਤਾਂ ਦਾ ਘਰ ਲੱਭ ਜਾਂਦਾ ਨਾ? ਲੱਭਦਾ ਕਿ ਨਹੀਂ ਲੱਭਦਾ? ਚੀਜ਼ਾਂ ਲੱਭੋ, ਇੱਥੇ ਕਿਤੇ ਪਈਆਂ ਹੋਣੀਆਂ। ਮੇਰੇ ਨਾਲ ਆਡਾ ਨਾ ਲਾਇਆ ਕਰੋ। ਤੁਹਾਨੂੰ ਪਤਾ ਲੱਗ ਗਿਆ ਕਿ ਮੁੰਡਾ ਚੱਲ ਗਿਆ ਵਾ ਤੇ ਮੈਂ ਇਹਦੇ ਦਿਵਾਲੇ ਹੋ ਜਾ। ਜੇ ਇੱਦਾਂ ਹੀ ਸੀ ਨਾ ਤੇ ਉਹਦੇ ਹੁੰਦਿਆਂ ਲੜਾਈ ਕਰਦੀ, ਕੋਈ ਗੱਲ ਕਰਦੀ, ਫੇਰ ਪਤਾ ਲੱਗ ਜਾਣਾ ਸੀ।
ਮੁੰਡਾ ਤੇ ਮੈਂ ਵੇਖਿਆ ਵੀ ਨਹੀਂ ਵੀ ਕਿਹ ਨੂੰ ਗਿਆ ਤੇ ਕਿੱਥੇ ਤੂੰ ਘੱਲਿਆ ਵਾ। ਮੈਨੂੰ ਤੇ ਇਹ ਵੀ ਨੀਗਾ ਕੋਈ ਪਤਾ ਵੀ ਉਹ ਚੱਲ ਗਿਆ ਤੇ ਮੈਂ ਫੇਰ ਲੜਨ ਡਈ ਆ। ਜੇ ਜਿਹੜਾ ਸੁਣਾਉਣੀ ਨਾ ਜੀਤਾਂ ਦਾ ਘਰ, ਜਿੱਦਣ ਉਧਰ ਚੱਲ ਗਏ ਨਾ ਤੇ ਚਾਹੇ ਉਧਰੋਂ ਕੋਈ ਚੀਜ਼ ਲੈਣ ਦੀ, ਤੈਨੂੰ ਫੇਰ ਵੇਖੀ ਤੇਰਾ ਐਡਾ ਬੂਥਾ ਹੋ ਜਾਣਾ ਤੇ ਐਡੀ ਤੂੰ ਜ਼ੁਬਾਨ ਕੱਢਣ ਜਾਣਾ ਉਹਨਾਂ ਦੇ ਘਰ।
ਮੈਂ ਤੇ ਕਹਿਣ ਡਈ ਰਾਤੋਂ ਦਿਨ ਨਾ ਚੜੇ, ਉਹ ਜਾਵੋ, ਮੈਨੂੰ ਵੀ ਪਤਾ ਲੱਗੇ ਲੋਕੀ ਕਿੰਨਾ ਕੁ ਕਿਸੇ ਨੂੰ ਸਾਂਭਦੇ ਆ। ਤੁਸੀਂ ਪਤਾ ਨਹੀਂ ਉਹਨਾਂ ਦੇ ਸਿਰ ਤੇ ਕਾਹਤੋਂ ਮਚਲਣ ਡੇ ਜੇ। ਕਿਸੇ ਨੇ ਨਹੀਂ ਜੇ ਸਾਂਭਣਾ, ਇੱਕ ਦਿਨ ਦੀ ਰੋਟੀ ਵੀ ਖਵਾਲ ਜਾਣਗੇ ਤੇ ਮੈਨੂੰ ਨੀਵੇਂ ਥਾਂ ਬਿਠਾ ਲਿਓ। ਹੁਣ ਕਿਉਂ ਚੁੱਪ ਹੋਏ ਆ? ਪਤਾ ਵਾ ਨਾ ਕੌਣ ਕਿੰਨੀ ਕੁ ਕਰਤੂਤ ਦਾ ਮਾਲਕ ਆ।
ਨਹੀਂ ਜੇ ਅਸੀਂ ਚੱਲ ਗਏ ਨਾ ਤਾਂ ਨੱਕ ਲਾ ਕੇ ਤੇ ਪਛਾੜੀ ਲਾ ਲਿਓ। ਕੀ ਆਖੋਗੇ ਦੁਨੀਆ ਨੂੰ? ਸੋਨੂ ਨੇ ਤੇ ਲੈ ਹੀ ਜਾਣਾ ਵਾ, ਉਹ ਤੇ ਅੱਗੇ ਛਾਲਾਂ ਮਾਰਦਾ ਵਾ।
ਉਹ ਤੁਹਾਨੂੰ ਨਹੀਂ ਖੜਨ ਡਿਆ, ਉਹ ਤੁਹਾਡੀ ਜ਼ਮੀਨ ਨੂੰ, ਜ਼ਮੀਨ ਨੂੰ ਤੇ ਜਿਹੜੀ ਤੁਹਾਡੀ ਕੁੜੀ ਬਾਹਰੋਂ ਪੈਸੇ ਭੇਜਣ ਡਈ ਹੈ ਨਾ, ਉਹਨੂੰ ਖੜਨ ਡਿਆ ਜੇ। ਵੇਖ ਲਿਓ, ਮੇਰੇ ਕੋਲ ਲਿਖਾ ਕੇ ਲੈ ਲਿਓ। ਇਹ ਕੰਮ ਹੋਣਾ ਜੇ ਇੱਕ ਦਿਨ ਤੁਹਾਡੇ ਨਾਲ ਹੋਣਾ ਜੇ।
ਤੇ ਤੁਹਾਨੂੰ ਜਦੋਂ ਭੱਲ ਨਹੀਂ ਬਚਣ ਡਈ ਤੇ ਫੇਰ ਕਿਸੇ ਨੇ ਨਾ ਕਿਸੇ ਨੇ ਤੇ ਕਰਨਾ ਹੀ, ਲੋਕਾਂ ਦਾ ਸ਼ਰੀਕਾਂ ਦਾ ਦਾ ਵੱਜਾ ਵਾ।
ਹਾਂ, ਮੇਰੇ ਕੋਲ ਮੇਰੇ ਕੋਲ ਨਹੀਂ ਤੁਹਾਡੇ ਨਾਲ ਜਿੱਦਿਆ ਜਾਂਦਾ, ਨਾ ਮੈਂ ਜਿੱਦਣਾ ਹੀ ਆ।
ਆਹੋ।
ਚੀਜ਼ਾਂ ਲੱਭਦੀਆਂ ਨਾਲੋਂ ਨਹੀਂ ਲੱਭਦੀਆਂ ਤੇ ਕੋਈ ਗੱਲ ਨਹੀਂ, ਜੀਤਾਂ ਦਾ ਘਰ ਖੁੱਲ੍ਹਾ ਹੀ ਆ ਤੇ ਜੀ ਸਦਕੇ।
ਨਹੀਂ ਜੇ ਇਸ ਗੱਲ ਤੇ ਆਈ ਹੈ ਨਾ ਤੇ ਮੇਰੀ ਨਹੁੰ ਜੀਤਾਂ ਹੀ ਓ, ਜੀਤਾਂ ਹੀ ਓ, ਜੋ ਮਰਜ਼ੀ ਕਰ ਲੋ। ਮੈਂ ਚੱਲੀ ਓ ਹੁਣ ਉਹਦੇ ਵੱਲ, ਡੱਕ ਕੇ ਦੱਸੀ ਤੂੰ ਮੈਨੂੰ।
ਤੈਨੂੰ ਮੈਂ ਘਲਾਵਾਂ ਜੀਤਾਂ ਵੱਲ, ਤੈਨੂੰ ਮੈਂ ਘਲਾਉਂਦੀ, ਰੁਕ ਜਾ, ਤੈਨੂੰ ਮੈਂ ਜੀਤਾਂ ਵੱਲ ਘਲਾ ਹੀ ਦਿੰਦੀ, ਅੱਜ ਪਤਾ ਲੱਗ ਹੀ ਜਾਵੇ ਕਿ ਜੀਤਾਂ ਬੜੀ ਜਿਹੜੀ ਬਣੀ ਫਿਰਦੀ ਆ। ਅੱਜ ਨਹੀਂ ਤੈਨੂੰ ਛੱਡਦੀ ਮੈਂ, ਮਾਰ ਦੇਣਾ ਤੂੰ। ਮੈਂ ਮੈਂ ਤੇਰੇ ਹੱਥੋਂ ਦੁਖੀ ਬੜਾ ਦੁਖੀ ਬੜਾ ਕੀਤਾ ਤੂੰ ਤੇ ਮੈਨੂੰ।
ਹਾਏ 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 ਨੀ ਹਾਏ ਹਾਏ ਨੀ ਹਾਏ ਹਾਏ ਨੀ ਹਾਏ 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 ਮਰ ਗਈ, ਹਾਏ ਮਰ ਗਈ, ਆ ਲੋਕੋ ਮਰ ਗਈ।
ਹੁਣ ਕਾ ਤੂੰ ਹਾਏ ਹਾਏ ਨਿਕਲਦੀ ਆ? ਹੁਣ ਕਿਉਂ ਤੇਰੀ ਹਾਏ ਹਾਏ ਨਿਕਲਦੀ ਆ? ਬੋਲਣ ਲੱਗਿਆ ਤੇ ਤੂੰ ਇੱਕ ਵਾਰੀ ਵੀ ਨਹੀਂ ਕਹਿੰਦੀ, ਉਦੋਂ ਤੇ ਆਨੀ ਆ ਜੋ ਵੀ ਕੁਛ ਆ ਬਸ ਮੈਂ ਹੀ ਮੈਂ ਆ।
ਹਾਏ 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 ਨੀ ਮੈਨੂੰ ਛੱਡ ਦੇ, ਨੀ ਮੈਨੂੰ ਛੱਡ ਦੇ, ਨੀ ਮੁੜ ਕੇ ਨੀ ਮੈਂ ਬੋਲਦੀ, ਨੀ ਛੱਡ ਦੇ।
ਨਹੀਂ ਛੱਡਣਾ। ਹਾਂ, ਗੱਲਾਂ ਮੈਂ ਬੜੀ ਵਾਰੀ ਸੁਣ ਲਈਆਂ ਤੇਰੀਆਂ, ਹੁਣ ਨਹੀਂ।
ਹਾਏ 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 ਨੀ ਅੱਜ ਛੱਡ ਦੇ। ਹਾਏ ਹਾਏ ਮਰ ਗਈ ਲੋਕੋ।
ਉਹ ਮੇਰੀ ਕੋਈ ਸੁਣਦਾ ਹੀ ਨਹੀਂਗਾ।
ਇੱਥੇ ਨਹੀਂ ਤੇਰੀ ਸੋਨੀ ਕਹਿੰਦੇ, ਹੁਣ ਨਹੀਂ ਕਹਿੰਦੇ ਸੋਨੀ ਤੇਰੀ।
ਓਏ ਹਾਏ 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 ਰੱਬਾ,
ਹੁਣ ਮੈਂ ਤੈਨੂੰ ਛੱਡਣਾ ਮਾਰੇ ਅੱਜ ਵੇਖੀ ਜਾਊਗੀ।
ਹਾਏ ਹਾਏ ਲੋਕੋ, ਹਾਏ ਨੀ ਨੀ ਨਹੀਂ ਏਦਾਂ ਕਰੀਦਾ ਨੀ ਕੁੜੀਏ। ਹਾਏ ਨੀ ਮੈਂ ਨੀ ਮੁੜ ਕੇ ਕਰਦੀ ਨੀ, ਜੋ ਆਖੇਂਗੀ ਮੈਂ ਉਹ ਕਰੂੰਗੀ।
ਕਰੇਗੀ?
ਹਾਏ ਕਰੂੰਗੀ, ਲੱਗੂੰਗੀ, ਹਾਏ ਮੈਂ ਲੱਗੂੰਗੀ।
ਆਖੇ ਲੱਗਿਆ ਕਰੇਗੀ? ਹੈਂ? ਕਹਿ ਤੂੰ ਇਹ ਵੀ ਗੱਲ ਕਹਿਣੀ ਆ ਕਿ ਮੈਨੂੰ ਕਿ ਇਹਨੇ ਕੁਛ ਨਹੀਂ ਕਿਹਾ ਹੈਗਾ, ਮੇਰੀ ਇਹ ਸੇਵਾ ਬੜੀ ਕਰਦੀ, ਕਹਿਆ ਕਰੇਗੀ?
ਹਾਏ ਹਾਂ ਕਿਆ ਕਰੂੰਗੀ ਮੈਂ, ਸਾਰੇ ਲੋਕਾਂ ਨੂੰ ਕਹੂੰ।
ਹੈਂ? ਜੇ ਪਾਪੇ ਨੂੰ ਜਾਂ ਜੀਤਾ ਨੂੰ ਕੋਈ ਗੱਲ ਕੀਤੀ, ਮੈਂ ਤੈਨੂੰ ਛੱਡਣਾ ਨਹੀਂ ਗਾ।
ਨਹੀਂ ਕਹਿੰਦੀ, ਹਾਏ ਮੈਂ ਨਹੀਂ ਕਹਿੰਦੀ, ਹਾਏ ਮੈਂ ਤੇਰੇ ਗਾੜੀ ਹੱਥ ਜੋੜਦੀ, ਮੈਂ ਨਹੀਂ ਕਹਿੰਦੀ।
ਹੁਣ ਹੱਥ ਜੋੜਦੀ ਫਿਰਦੀ ਆ।
ਹਾਏ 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 ਨੀ ਪਾਣੀ, ਨੀ ਪਾਣੀ ਦਾ ਘੁੱਟ ਦੇ ਦੇ। ਹਾਏ ਹਾਏ ਰੱਬਾ, ਹਾਏ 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 ਨੀ ਪਾਣੀ, ਨੀ ਪਾਣੀ, ਪਾਣੀ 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 ਪਾਣੀ। ਹਾਏ ਹਾਏ ਰੱਬਾ, ਹਾਏ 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 ਨੀ ਹਾਏ ਹਾਏ ਆ ਵੀ ਹਾਏ ਮਰ ਗਈ। ਹਾਏ ਹਾਏ ਆ ਪੀ ਜਾ, ਘੁੱਟ ਕੁ ਪਾਣੀ ਪੀਵਾ ਜਾ ਕੇ। ਹਾਏ।
ਹੋ ਹੋ ਹੋ, ਮੀਂਹ ਆ ਗਿਆ। ਬਾਅਦ ਚ ਵੀ ਤੇ ਇਹਨੇ ਘੱਲਣਾ ਹੀ ਆ ਮੈਨੂੰ ਗੇਟ ਬੰਦ ਕਰਨ ਵਾਸਤੇ। ਏਦਾਂ ਕਰਦਾ, ਹੁਣੇ ਗੇਟ ਬੰਦ ਕਰ ਦਿੰਦਾ। ਜੋ ਮੈਨੂੰ ਆਖੂਗੀ ਨਾ ਤੂੰ ਗੇਟ ਨਹੀਂ ਬੰਦ ਕੀਤਾ, ਮੈਂ ਆਖੂੰਗਾ ਮੈਂ ਕਰਕੇ ਆਇਆ। ਹੁਣ ਇਹਨੂੰ ਮੈਂ ਜਾ ਕੇ ਦੱਸਦਾ ਨਾ, ਮੈਂ ਤੇਰੇ ਬਿਨਾਂ ਕਹੇ ਤੋਂ ਗੇਟ ਬੰਦ ਕਰਕੇ ਆ ਗਿਆ ਵਾਂ। ਮੈਨੂੰ ਕਹਿੰਦੀ ਰਹਿੰਦੀ ਆ ਮੇਰੇ ਕਹੇ ਤੇ ਬਿਨਾਂ ਤੇਰਾ ਦਿਮਾਗ ਨਹੀਂ ਕੰਮ ਕਰਦਾ। ਹੁਣ ਇਹਨੂੰ ਦੱਸਦਾ ਨਾ ਜਾ ਕੇ, ਵੇਖ ਮੇਰਾ ਦਿਮਾਗ ਕਿੰਨਾ ਕੰਮ ਕਰਦਾ।
ਛਿੱਟਾਂ ਵਰਨ ਡੀਆਂ, ਦਵਾ ਦਵ ਚੱਲੀਏ, ਲੀੜੇ ਭੇਜਣੇ ਆ। ਕਮਲ, ਉਹ ਬੂਹਾ ਖੋਲ, ਉਹ ਬੂਹਾ ਖੋਲ ਦੇ, ਮੈਂ ਛਿੱਟਾਂ ਹੀ ਭਿੱਜਣ ਡਿਆ। ਉਹ ਖੋਲ ਦੇ। ਕੋਈ ਨਹੀਂ ਖੋਲੇਗਾ ਨਾ, ਲੈਂਦਾ ਤੇਰੀ ਖਬਰ ਸਾਰਾ ਮੈਂ ਆਣ ਕੇ ਹੁਣ।
ਉਹ ਕਿੱਥੇ ਮਰ ਗਏ ਸਾਰੇ? ਆਹ ਗੇਟ ਖੋਲ ਦਿਓ, ਮੈਂ ਮੀਂਹ 'ਚ ਭਿੱਜ ਗਿਆ ਵਾਂ। ਵੇਖੋ ਇਹ ਕ- ਕਰਨ ਕੀ ਡਏ ਵਾ।
ਕੀ ਗੱਲ ਵਾ? ਹੌਸਲਾ ਰੱਖੋ, ਆਉਣ ਤੇ ਡਈ ਆ, ਹੁਣ ਆਉਂਗੀ ਤੇ ਗੇਟ ਖੋਲੂੰਗੀ। ਚੀਜ਼ਾਂ
ਤੈਨੂੰ ਨੀ ਦਿਖਣ ਡਿਆ ਮੈਂ ਮੀਂਹ 'ਚ ਭਿੱਜਣ ਡਿਆ ਵਾਂ?
ਮੀਂਹ 'ਚ ਭਿੱਜਣ ਡੇ ਤੇ ਮੇਰੇ ਕਰਕੇ ਭਿੱਜਣ ਡੇ ਜੇ, ਆਪਣੀ ਮਰਜ਼ੀ ਨਾਲ ਗਏ ਜੇ। ਚੀਜ਼ਾਂ ਕਾਹਤੋਂ ਭੰਨਣੀਆਂ ਲਾਈਆਂ ਹੁੰਦੀਆਂ ਵਾ? ਸੌਖੀਆਂ ਬਣਦੀਆਂ ਵਾ।
ਤੇ ਮੈਂ ਆਪਣੀ ਮਰਜ਼ੀ ਨਾਲ ਅ, ਪੇੜੇ ਲੈਣ ਤੇ ਨਹੀਂ ਗਿਆ, ਕੰਮ ਹੀ ਗਿਆ ਸੀ।
ਆਪਣੇ ਲਈ ਨਾ ਇੱਕ ਚੌਂਕੀਦਾਰ ਰੱਖ ਲੋ, ਜਿਹੜਾ ਤੁਹਾਡੇ ਜਾਣ ਤੇ ਗੇਟ ਖੋਲੇ ਤੇ ਤੁਹਾਡੇ ਆਉਣ ਤੇ ਵੀ ਖੋਲਿਆ ਕਰੇ, ਉਸੇ ਵੇਲੇ ਹਾਜ਼ਰ ਹੋਇਆ ਕਰੇ, ਜਿਹੜਾ ਤੁਹਾਨੂੰ ਇੱਕ ਮਿੰਟ ਵੀ ਨਾ ਕਿਸੇ ਦੀ ਡੀਕ ਕਰਨੀ ਪਵੇ।
ਕੋਈ ਗੱਲ ਨਹੀਂ, ਤੁਹਾਨੂੰ ਪੱਕਾ ਚੌਕੀਦਾਰ ਰੱਖ ਦੂੰਗਾ। ਆ ਜਾਣੀ ਆ ਹੁਣ ਮੇਰੀ ਵਾਰੀ।
ਪਤਾ ਨਹੀਂ ਕਿਹੜੀਆਂ ਵਾਰੀਆਂ ਲਿਆਉਣੀਆਂ, ਅੱਗੇ ਘੱਟ ਵਾਰੀਆਂ ਲਾਉਣ ਡੇ ਜੇ। ਹੈਂ, ਗੇਟ ਭੰਨਣ ਲੱਗਿਆ ਤੁਹਾਨੂੰ ਮਾਸਾ ਨਹੀਂ ਆਉਂਦਾ ਹੈਗਾ ਵੀ ਉਹ ਤੇ ਨੋਟ ਵੀ ਬਾਅਦ ਚੋਂ ਲੱਗਦੇ ਆ।
ਕਿ
ਉਹ ਤੇ ਤੁਸੀਂ ਜੇਬਾਂ ਭਰੀਆਂ ਵਾ, ਨੋਟ ਤੇ ਤੁਸੀਂ ਕੱਢਣੇ ਨਹੀਂ ਹੈਗੇ, ਗਸ਼ ਪੈਂਦੀ ਆ ਤੁਹਾਨੂੰ ਦੇਣ ਲੱਗਿਆ ਪੈਸਾ।
ਨੋਟ ਤੇਰੀ ਬੀਬੀ ਦੇ ਨਹੀਂ ਲੱਗੇ, ਮੇਰੀ ਜੇਬ ਚੋਂ ਲੱਗੇ ਆ।
ਬੀਬੀ ਮੇਰੀ ਤੇ ਬੜੀ ਚੁੱਭਦੀ ਆ ਤੁਹਾਨੂੰ, ਇਸੇ ਕਰਕੇ ਉਹਨੂੰ ਮੈਂ ਵਿਚਾਰੀ ਨੂੰ ਕਹਿ ਤਾ ਕਿ ਜਾ ਚੱਲ ਜਾ ਇੱਥੋਂ, ਤੂੰ ਨਹੀਂ ਜਰੀ ਜਾਂਦੀ ਇਹਨਾਂ ਕੋਈ ਇੱਥੇ ਦਿਹਾੜੀ ਵੀ ਰਹੀ।
ਮੇਰੇ ਆਖੇ ਨਹੀਂ ਗਈ, ਤੂੰ ਹੀ ਕੱਲੀ ਆ। ਚੱਲ ਚੰਗਾ ਹੋ ਗਿਆ ਸਗੋਂ ਉੱਜੜ ਗਈ ਆ ਤੇ।
ਵੇਖਾਂ ਹਾਂ, ਹੁਣ ਤੇ ਬੜੀਆਂ ਤਾੜੀਆਂ ਵੱਜਣ ਡਈਆਂ ਵਾ ਵੀ ਚੰਗਾ ਹੋ ਗਿਆ ਚੱਲ ਗਈ ਆ।
ਆ ਕਿੱਦਾਂ ਰੌਲਾ ਪਾਈ ਜਾਂਦੀ ਆ। ਕੋਈ ਗੱਲ ਨਹੀਂ, ਕਰਦਾ ਹੁਣ ਤੁਹਾਡਾ ਮੈਂ ਪੱਕਾ ਹੀ ਬੰਦੋਬਸਤ ਕਰਦਾ ਵਾਂ, ਜਿੰਨਾ ਤੁਸੀਂ ਅਕਾਹ ਦਿੱਤੀ ਆ ਮੈਨੂੰ।
ਕੀ ਪਤਾ ਤੁਸੀਂ ਸਾਡੇ ਕਿਹੜੇ ਬੰਦੋਬਸਤ ਕਰਾਉਣੇ ਆ। ਹੈਂ, ਅਸੀਂ ਤੁਹਾਨੂੰ ਕੀ ਕਹਿ ਦਿੱਤਾ ਵਾ? ਰੌਲਾ ਪਾਉਣ ਤੁਸੀਂ ਡਏ ਜੇ ਉੱਥੇ ਗਲੀ 'ਚ ਖਲੋ ਕੇ।
ਅਜੇ ਕਿਹਾ ਹੀ ਕੱਖ ਨਹੀਂ ਤੇ ਛੱਡਿਆ ਵੀ ਕੀ ਆ। ਇੰਨੀ ਖੱਪ, ਇੰਨੀ ਖੱਪ।
ਹੱਦ ਹੀ ਹੋਈ ਆ। ਆਹੋ, ਆਪ ਤੇ ਭਲਾ ਖੱਪ ਪਾਉਣੀ ਨਹੀਂ ਹੁੰਦੀ।
ਆਪ ਇੱਕ ਮਿੰਟ ਮੈਂ ਜਾਣਾ ਪਿਆ ਤੇ ਡਹਿ ਪਈ ਆ ਦਵਾਈਆਂ ਦੇਣ ਵੀ।
ਤੁਹਾਡੇ ਭਾ ਦਾ ਤੇ ਮਿੰਟ ਹੀ ਆ, ਪਰ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਜਦੋਂ ਬਹਿੰਦੇ ਜੇ ਨਾ ਚੁਗਲੀਆਂ ਕਰਨ ਉੱਥੇ ਜਾ ਕੇ ਲੋਕਾਂ ਦੇ ਘਰਾਂ 'ਚ, ਟਾਈਮ ਕਿੱਥੇ ਦਾ ਕਿੱਥੇ ਪਹੁੰਚ ਜਾਂਦਾ। ਪਤਾ ਨਹੀਂ ਤੁਸੀਂ ਕਦੋਂ ਦੇ ਨਿਕਲੇ ਜੇ, ਨਾ ਤੁਸੀਂ ਦੱਸ ਕੇ ਜਾਂਦੇ ਆ ਅਸੀਂ ਕਿੱਥੇ ਚੱਲੇ ਆ ਕਿੱਥੇ ਨਹੀਂ। ਅਸੀਂ ਹੁਣ ਤੁਹਾਡਾ ਮਗਰ ਮਗਰ ਧਿਆਨ ਰੱਖਿਆ ਕਰੀਏ।
ਉਹ ਮੈਂ ਪਹਿਲੋਂ ਤੈਨੂੰ ਦੱਸਿਆ, ਮੈਂ ਕਿਹੜਾ ਵਿਆਹ ਗਿਆ ਸੀ, ਕੰਮ ਹੀ ਗਿਆ ਸੀ।
ਕੰਮ ਗਏ ਹੋਣੇ ਕੋਈ ਸੋਨੂ ਦੇ ਨਾਲ ਉੱਥੇ ਰਲਾਉਣ ਗਏ ਹੋਣੇ ਕੋਈ ਕੁੰਡੀ ਵੀ ਚੱਲ ਮੇਰੇ ਨਾਲ ਕਿੱਥੇ ਜਿੱਥੇ ਜਾਣਾ ਵਾ।
ਉਹ ਰੱਬ ਦਾ ਵਾਸਤਾ, ਇਹਨਾਂ ਕਲਹਿਣੀਆਂ ਨਾਲੋਂ ਤਾਂ ਕਿਤੇ ਮੁੰਡੇ ਉੱਦਾਂ ਹੀ ਰੱਖ ਲੈਂਦੇ ਤੇ ਉਹ ਚੰਗੇ। ਤੁਹਾਨੂੰ ਲੱਗ ਜੂ ਛੇਤੀ ਪਤਾ, ਲਾਹੁਣਾ ਤੁਹਾਨੂੰ ਮੈਂ ਗਲੋਂ।
ਅਸੀਂ ਕਿਉਂ ਗਲੋਂ ਲੱਥੀਏ, ਤੁਸੀਂ ਲੱਥੋ ਸਾਡੇ ਗਲੋਂ। ਰੱਬ ਦਾ ਵਾਸਤਾ ਆਵੇ ਸਾਨੂੰ ਬਖਸ਼ ਦੋ, ਜੀ ਲੈਣ ਦੋ, ਸਾਡੀ ਉਮਰ ਹੀ ਕੀ ਆ ਹਲੇ। ਤੁਸੀਂ ਜਾਓ ਜਿੱਥੇ ਜਾਣਾ।
ਅਸੀਂ ਢੱਠੇ ਖੂਹ 'ਚ ਪੈਣਾ ਵਾ, ਇੱਥੇ ਹੀ ਅਸੀਂ ਮਰਨਾ ਸਰਨਾ ਛੱਡਣਾ ਵਾ।
ਇੱਕ ਤਾਂ ਪਤਾ ਨੀ ਕਿੰਨੇ ਬੂਹਾ ਬੰਦ ਕਰ ਦਿੱਤਾ ਆ, ਤੇਰੇ ਪੁੱਤ ਨੇ ਕੀਤਾ ਹੋਣਾ ਵਾ ਬੂਹਾ ਬੰਦ, ਉਹਨੂੰ ਪੁੱਛ, ਉਹਦੇ ਨਾਲ ਲੜ ਜਾ ਕੇ। ਮੇਰੇ ਨਾਲ ਆਡਾ ਲਾ ਲਿਆ ਵਾ। ਮੈਂ ਸਗੋਂ ਖੋਲ ਕੇ ਆਈ ਅੰਦਰ ਵਾੜਿਆ ਤੇ ਤਾਂ ਕਰਕੇ ਮੈਨੂੰ ਹਾਂ ਨਾਮ ਮਿਲਣ ਡਿਆ। ਉੱਥੇ ਭਿੱਜਦਾ ਰਹਿਣਾ ਤੇ ਮੈਂ ਚੰਗਾ ਰਹਿਣਾ ਸੀ।
ਉਹ ਜਾਣ ਦੇ ਬਾਬਾ, ਜਾਣ ਦੇ ਪਰ ਜਾਨ ਖਾਧੀ ਆ ਇਹਨਾਂ ਨੇ।